ਨਵਜੋਤ ਸਿੱਧੂ ਦੀ ਧਰਮ ਪਤਨੀ ਦੇ ਵੱਲੋਂ ਦੱਸ ਦਈਏ ਕਿ 500 ਕਰੋੜ ਨੂੰ ਲੈ ਕੇ ਬਿਆਨ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਸਿਆਸੀ ਘਮਸਾਨ ਮੱਚਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਹੀ ਕੁਲਦੀਪ ਧਾਲੀਵਾਲ ਹੁਣ ਇਸ ਮੁੱਦੇ ਦੇ ਉੱਤੇ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਦਾ ਕਹਿਣਾ ਕਿ ਪ੍ਰਤਾਪ ਬਾਜਵਾ ਕਿਉਂ ਚੁੱਪ ਨੇ ਤੇ ਜੇਕਰ ਪ੍ਰਤਾਪ ਬਾਜਵਾ ਦੇ ਬੀਜੇਪੀ ਦੇ ਨਾਲ ਲਿੰਕ ਨੇ ਤਾਂ ਅੱਜ ਕਿਉਂ ਨਹੀਂ ਬੋਲਦੇ? ਤੇ ਜਿਸ ਤੋਂ ਬਾਅਦ ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ ਨੂੰ ਲੈ ਕੇ ਵੀ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਨੇ। ਕੁਲਦੀਪ ਧਾਲੀਵਾਲ ਦੇ ਵੱਲੋਂ ਕਿਹਾ ਗਿਆ ਕਿ ਕਾਂਗਰਸ ਪਾਰਟੀ ਨੂੰ ਪੰਜਾਬੀਆਂ ਨੇ ਨਕਾਰ ਦਿੱਤਾ ਹੈ ਤੇ ਜਿਸ ਦੇ ਦੌਰਾਨ ਹੁਣ ਉੱਥੇ ਹੀ ਜਿਹੜਾ ਕਿ ਸਾਰਾ ਸੱਚ ਨਿਕਲਦਾ ਹੋਇਆ ਬਾਹਰ ਆ ਰਿਹਾ। ਹੋਰ ਕੀ ਕੁਝ ਕਹਿਣਾ ਕੁਲਦੀਪ ਧਾਲੀਵਾਲ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਾਂਗਰਸ ਪਾਰਟੀ ਜਿਹੜਾ ਘਮਸਾਨ ਚੱਲ ਰਿਹਾ, ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕੋਈ ਸ਼ਾਇਦ ਨਾ ਯਕੀਨ ਕਰਦਾ, ਪਰ ਜੋ ਨਵਜੋਤ ਕੌਰ ਸਿੱਧੂ ਨੇ, ਸਾਡੀ ਭੈਣ ਨੇ ਜੋ ਕੁਝ ਕਿਹਾ, ਉਹਦੇ ਤੋਂ ਬਾਅਦ ਜਿਹੜੀ ਸਿਆਸਤ ਸ਼ੁਰੂ ਹੋਈ ਹੈ ਉਹ ਬਹੁਤ ਖਤਰਨਾਕ ਹੈ ਔਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਦੋਹੀਂ ਦੋਹੀਂ ਹੱਥੀਂ ਕਿੱਦਾਂ ਲੁੱਟਿਆ। ਪ੍ਰਤਾਪ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ, ਬੜਾ ਬੋਲਦੇ ਸੀਗੇ, ਉਹ ਉਸ ਦਿਨ ਦੇ ਬੋਲੇ ਨਹੀਂ। ਉਹਨਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਇਹ ਸਮਝਦੇ ਆ ਕਿ ਇਹ ਕੁਝ ਹੋਇਆ, ਉਹ ਚੁੱਪ ਨੇ। ਉਹਨਾਂ ਦੀ ਚੁੱਪ ਦਾ ਮਤਲਬ ਇਹ ਆ ਕਿ ਜਿਹੜਾ 500 ਕਰੋੜ ਦਾ ਜਿਹੜਾ ਨਵਜੋਤ ਕੌਰ ਸਿੱਧੂ ਨੇ ਦੋਸ਼ ਲਾਇਆ ਉਹ ਵੀ ਦਰੁਸਤ ਆ। ਜਿਹੜਾ ਸੁਨੀਲ ਜਾਖੜ ਜੀ ਨੇ ਬਾਅਦ ਚ ਕਿਹਾ ਕਿ 350 ਕਰੋੜ ਵੀ ਆ ਜਿਹੜਾ ਉਹ ਚੰਨੀ ਜੀ ਨੇ ਦਿੱਤਾ, ਉਹ ਵੀ ਦਰੁਸਤ ਆ। ਇਸ ਕਰਕੇ ਨਾ ਤਾਂ ਚੰਨੀ ਬੋਲਿਆ, ਨਾ ਪ੍ਰਤਾਪ ਬਾਜਵਾ ਬੋਲ ਰਿਹਾ। ਪ੍ਰਤਾਪ ਬਾਜਵੇ ਤੇ ਉਹਨਾਂ ਦੋਸ਼ ਲਾਇਆ ਕਿ ਤਰਨਤਾਰਨ ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਵੜਿੰਗ ਨੇ 5-5 ਕਰੋੜ ਦੇ ਵਿੱਚ ਵੇਚਤੀ ਹੈ। ਇਸ ਕਰਕੇ ਉਹ ਵਿਰੋਧੀ ਧਿਰ ਦੇ ਨੇਤਾ ਨੇ, ਹੁਣ ਉਹਨਾਂ ਨੂੰ ਇਹ ਸਥਿਤੀ ਆਪਣੀ ਸਪਸ਼ਟ ਕਰਨੀ ਚਾਹੀਦੀ ਆ। ਨਹੀਂ ਕਰਦੇ ਤੇ ਤਾਂ ਮਤਲਬ ਉਹਨਾਂ ਨੂੰ ਪਤਾ ਕਿ ਕਾਂਗਰਸ 'ਚ ਇਹੀ ਕੁਝ ਚੱਲਦਾ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਲੁੱਟਦੀ ਰਹੀ, ਕੁੱਟਦੀ ਰਹੀ ਔਰ ਕਰਪਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜਿਹੜਾ ਉਹ ਕਾਂਗਰਸ ਨੇ ਕੀਤਾ। ਸੋ ਮੈਂ ਸਮਝਦਾ ਕਿ ਪ੍ਰਤਾਪ ਹੋਣੀ ਖੁਦ ਦੋਸ਼ੀ ਨੇ, ਤਾਂ ਹੀ ਉਹ ਚੁੱਪ ਨੇ, ਤਾਂ ਹੀ ਉਹ ਜਵਾਬ ਨਹੀਂ ਦਿੰਦੇ। ਸਭ ਲੋਕ ਕਹਿੰਦੇ ਕਿ ਤਰਨਤਾਰਨ ਦੀ ਸੀਟ ਵੇਚਤੀ ਜੀ, ਕਮਜ਼ੋਰ ਕੈਂਡੀਡੇਟ ਦਿੱਤਾ, ਉਹ ਪੰਜਵੇਂ ਨੰਬਰ ਤੇ ਆਇਆ, ਹੁਣ ਉਹਨਾਂ ਨੂੰ ਗੱਲ ਨਹੀਂ ਆਉਂਦੀ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਜਿਹੜਾ ਨਵਜੋਤ ਕੌਰ ਸਿੱਧੂ ਨੇ ਕਿਹਾ ਉਹ ਬਿਲਕੁਲ ਦਰੁਸਤ ਕਿਹਾ, ਉਹ ਬਿਲਕੁਲ ਸਹੀ ਕਿਹਾ ਔਰ ਮੈਂ ਸਮਝਦਾ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ ਔਰ ਇਹ ਬਹੁਤ ਗੰਭੀਰ ਮੁੱਦਾ ਔਰ ਪੰਜਾਬੀਆਂ ਨੂੰ ਹੁਣ ਕਾਂਗਰਸ ਦੇ ਕਿਸੇ ਲੀਡਰ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਕਿਉਂਕਿ ਆਪ ਹੀ ਕਹਿ ਰਹੇ, ਕੋਈ ਦੂਜਾ ਬੰਦਾ ਨਹੀਂ ਕਹਿ ਰਿਹਾ, ਉਹ ਆਪੋ ਵਿੱਚ ਹੀ ਦੋਸ਼ ਲਾ ਰਹੇ ਕਿ ਫਲਾਣਾ ਇੰਨੇ ਕਰੋੜ ਖਾ ਗਿਆ, ਫਲਾਣਾ ਇੰਨਾ ਕਰੋੜ ਖਾ ਗਿਆ। ਇਸ ਕਰਕੇ ਜਿਹੜੇ ਕਰੋੜਾਂ ਖਾਣ ਵਾਲੇ ਲੀਡਰ ਆ, ਇਹਨਾਂ ਨੂੰ ਪੰਜਾਬ ਚੋਂ ਮੂੰਹ ਨਹੀਂ ਲਾਉਣਾ ਚਾਹੀਦਾ।
ਉਹਨਾਂ ਨੂੰ ਲੀਗਲ ਨੋਟਿਸ ਕੱਢੇ ਜਾ ਰਹੇ ਆ, ਭਾਵੇਂ ਸੁਖਜਿੰਦਰ ਰੰਧਾਵਾ ਦੀ ਗੱਲ ਕਰ ਲਈਏ, ਮਿੱਠੂ ਮਦਾਨ ਉਹਨਾਂ ਦੀ ਗੱਲ ਕਰ ਲਈਏ।
ਸਰ ਦੇਖੋ, ਲੀਗਲ ਨੋਟਿਸ ਜਿਹੜੇ ਆ ਉਹ ਕੱਢੇ ਜਾ ਰਹੇ ਕਿ ਨਹੀਂ ਕੱਢੇ ਜਾ ਰਹੇ ਮੈਨੂੰ ਇੱਥੇ ਪਤਾ ਨਹੀਂ, ਮੇਰੇ ਨਾਲੋਂ, ਲੀਗਲ ਨੋਟਿਸ ਨਾਲੋਂ ਮੈਨੂੰ ਜ਼ਿਆਦਾ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਨੇ ਪੰਜਾਬ ਨੂੰ ਕਿੰਨਾ ਲੁੱਟਿਆ ਹੈ। ਸਹੀ ਆਨਸਰ ਤੇ ਜਿਹੜਾ ਉਹ ਰਾਹੁਲ ਗਾਂਧੀ ਨੂੰ ਦੇਣਾ ਚਾਹੀਦਾ ਨਵਜੋਤ ਕੌਰ ਸਿੱਧੂ ਦਾ। ਉਦੋਂ ਕਹਿ ਰਹੇ ਆ ਕਿ 90% ਕਾਂਗਰਸ ਸਾਡੇ ਨਾਲ ਆ, ਉਹ ਕਹਿ ਰਹੇ ਹਾਈ ਕਮਾਂਡ ਸਾਡੇ ਨਾਲ ਆ।
ਬਿਲਕੁਲ, 70 ਪੰਜਾਬ ਦੀ ਗੱਲ।
ਇਸ ਕਰਕੇ ਉਹ ਜਿਹੜਾ ਨੋਟਿਸ ਵਗੈਰਾ ਦਿੱਤਾ, ਉਹ ਤੇ ਦਿੱਤਾ ਇਹਨੇ ਰਾਜੇ ਵੜਿੰਗ ਨੇ, ਜਿਹਦੇ ਤੇ ਉਹ ਦੋਸ਼ ਲਾਉਂਦੇ ਆ ਬਾਡੀਆਂ ਦਾ, ਜਿਹਤੇ ਦੋਸ਼ ਲਾਉਂਦੇ ਆ ਤਰਨਤਾਰਨ ਨਾਲ ਇਲੈਕਸ਼ਨ ਦਾ। ਇਹ ਤਾਂ ਰਾਹੁਲ ਗਾਂਧੀ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਨਵਜੋਤ ਕੌਰ ਸਿੱਧੂ ਜੋ ਕਹਿ ਰਹੀ ਹੈ, ਜਿਹੜਾ 500 ਕਰੋੜ ਰੁਪਇਆ ਲੈ ਕੇ ਉਹ ਚਿਹਰਾ ਦਿੰਦੇ ਆ, ਇਹ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ। ਉਹ ਜਿਹੜੇ ਚੰਨੀ ਵਾਲੇ ਪੈਸੇ ਆ 350 ਕਰੋੜ ਰੁਪਇਆ, ਉਹ ਕਿੱਥੇ ਗਿਆ, ਕਿਹੜੇ ਕਾਂਗਰਸੀ ਦੀ ਜੇਬ 'ਚ ਗਿਆ?
ਸੁਨੀਲ ਜਾਖੜ ਹੋਣੀ ਵੀ ਕਹਿੰਦੇ ਕਿ ਸਾਰੇ ਲੀਡਰਾਂ ਦੀ ਸਮਾਂਬੱਧ ਜਾਂਚ ਹੋਣੀ ਚਾਹੀਦੀ ਹੈ।
ਵੇਖੋ ਜੀ, ਸੁਨੀਲ ਜਾਖੜ ਜੀ ਦੀ ਤੇ ਮੈਨੂੰ ਉਹਨਾਂ ਦੀ ਪੋਜੀਸ਼ਨ ਤੇ ਵੈਸੇ ਬੜਾ ਉਹ ਹਾਸਾ ਹੁੰਦਾ। ਉਦੋਂ ਪ੍ਰਧਾਨ ਸੀਗੇ, ਉਹਨਾਂ ਦੀ ਅਗਵਾਈ 'ਚ ਉਹ ਤੇ ਨਵਜੋਤ ਸਿੱਧੂ ਦੋਵੇਂ ਪ੍ਰਧਾਨ ਸੀਗੇ। ਉਦੋਂ ਪ੍ਰਧਾਨ ਸੀਗੇ ਜਦੋਂ ਸਭ ਲੈਣ ਦੇਣ ਹੋਏ ਆ, ਉਦੋਂ ਬੋਲੇ ਨਹੀਂ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਸੀਗਾ। ਸਭ ਦੇਖਦੀ ਗੱਲ, ਜਾਂਚ ਤੇ ਹੋਣੀ ਚਾਹੀਦੀ ਹੈ, ਇਹ ਤਾਂ ਸੱਚੀ ਹੈ ਗੱਲ। ਪਰ ਜਾਖੜ ਸਾਹਿਬ ਉਦੋਂ ਕਿਉਂ ਨਹੀਂ ਬੋਲੇ? ਇਹਦਾ ਮਤਲਬ ਜਾਖੜ ਵੀ ਕਿਤੇ ਨਾ ਕਿਤੇ ਸੀਐਮ ਦੀ ਦੌੜ ਦੇ ਵਿੱਚ ਸੀਗੇ, ਉਹ ਵੀ ਚੁੱਪ ਹੀ। ਸੌਦੇਬਾਜ਼ੀਆਂ ਉਹਨਾਂ ਨੇ ਆਪਣੇ ਅੱਖੀਂ ਦੇਖੀਆਂ ਔਰ ਸੌਦੇਬਾਜ਼ੀਆਂ ਹੋ ਸਕਦਾ ਉਹਨਾਂ ਦੀ ਹਿੱਸੇਦਾਰੀ ਵੀ ਹੋਵੇ। ਇਸ ਕਰਕੇ ਜਾਖੜ ਹੋਣੀ ਸਭ ਦੋਸ਼ੀ ਨੇ ਜਿੰਨੇ ਬੰਦੇ ਸੀਗੇ, ਇਹਦਾ ਸਾਰਿਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ।
ਸੁਖਬੀਰ ਬਾਦਲ ਅੱਜ ਆ ਰਹੇ ਚੋਣ ਪ੍ਰਚਾਰ ਕਰਨ ਮਜੀਠੇ ਵਿੱਚ, ਕਿਵੇਂ ਦੇਖਦੇ ਜੋ?
ਕਿੱਥੇ ਆ ਰਹੇ? ਕੋਈ ਨਹੀਂ, ਇਲੈਕਸ਼ਨ ਹੋ ਰਹੀ ਹੈ, ਕਿਤੇ ਆ ਜਾਣ।
ਮਜੀਠੇ ਜਾ ਰਹੇ ਜੀ।
ਸੁਖਬੀਰ ਬਾਦਲ ਹੋਣੀ, ਉਹਨਾਂ ਦਾ ਕੰਮ ਹੋ ਗਿਆ, ਉਹਨਾਂ ਦਾ ਕੰਮ ਖਤਮ ਹੋ ਗਿਆ। ਅਕਾਲੀ ਦਲ ਪੰਜਾਬ ਚੋਂ ਖਤਮ ਹੋ ਗਿਆ। ਅਕਾਲੀ ਦਲ ਨੂੰ।